ਮਲਟੀ ਸਟਾਰਰ ਫਿਲਮ ਹੋਣ ਵਾਲੀ ਹੈ, ਬਹੁਤ ਸਾਰੇ ਵੱਡੇ ਕਲਾਕਾਰ ਵੀ ਇਸ ਦੇ ਵਿੱਚ ਇਕੱਠਿਆਂ ਨਜ਼ਰ ਆ ਰਹੇ ਆ। ਸੋ ਇੱਕ ਤਾਂ ਦੇਖਣਾ ਹੀ ਬਹੁਤ ਸਾਡੇ ਲਈ ਵੱਡੀ ਚੀਜ਼ ਹੋਣ ਵਾਲੀ ਹੈ।
ਆ ਜਦੋਂ ਕਹਾਣੀ ਮੇਰੇ ਕੋਲ ਆਈ, ਮੈਨੂੰ ਸੀਗਾ ਇਹ ਤਾਂ ਬਣਾਉਣੀ ਪੈਣੀ ਹੈ, ਇਸ ਤੋਂ ਪਿੱਛੇ ਨਹੀਂ ਹਟ ਸਕਦੇ।
ਜਦੋਂ ਆਪਾਂ ਪੁਰਾਣਾ ਟਾਈਮ ਦਿਖਾਣਾ ਹੋਵੇ, ਕਿਤੇ ਨਾ ਕਿਤੇ ਔਖਾ ਹੁੰਦਾ ਉਹਨਾਂ ਦੀ ਚੀਜ਼ਾਂ ਨੂੰ ਐਗਜ਼ੈਕਟ ਉੱਦਾਂ ਦਿਖਾਣਾ। ਸੋ ਉਹ ਤੁਹਾਡੇ ਲਈ ਕਿੰਨਾ ਕੁ ਰਿਹਾ ਔਖਾ ਕੰਮ?
ਮੇਰੇ ਲਈ ਤਾਂ ਇਹੀ ਬਹੁਤ ਵੱਡੀ ਚੀਜ਼ ਸੀਗੀ ਕਿ ਉਹਨਾਂ ਦੇ ਨਾਲ ਸਰਬਾਲਾ ਹਾਣ ਦਾ ਹੁੰਦਾ ਸੀ ਲਾੜੇ ਦੇ। ਇਹ ਮਤਲਬ ਮੈਂ ਜਦੋਂ ਸੁਣਿਆ, ਮੈਨੂੰ ਲੱਗਾ ਯਾਰ ਇਹ ਤਾਂ ਮੈਨੂੰ ਹੀ ਨਹੀਂ ਪਤਾ। ਆਪਾਂ ਉਹਨਾਂ ਲੋਕੇਸ਼ਨਾਂ 'ਤੇ ਗਏ ਕਿ ਜਿਹੜੇ ਪੁਰਾਣੇ ਕੱਚੇ ਘਰ ਆਪਾਂ ਲੱਭੀ ਉਹਨਾਂ ਟਾਈਮਾਂ 'ਚ ਹੁੰਦੇ ਸੀ, ਪੁਰਾਣਾ ਬਹਿਣ ਦਾ ਸਿਸਟਮ ਕਿੱਦਾਂ ਦਾ ਸੀਗਾ, ਚੁੱਲ੍ਹੇ ਚੌਂਕੇ ਕਿੱਦਾਂ ਦੇ ਸੀਗੇ। ਡਿਟੇਲਿੰਗ ਬਹੁਤ ਹੋਈ ਹੈ ਜੀ ਫਿਲਮ 'ਤੇ ਪੂਰੀ ਟੀਮ ਦੀ।
ਅੱਜ ਕੱਲ੍ਹ ਅਸੀਂ ਜਦੋਂ ਸਰਬਾਲਾ ਦੇਖਦੇ ਹਾਂ, ਉਹ ਛੋਟਾ ਜਿਹਾ ਜਵਾਕ ਹੀ ਹੁੰਦਾ ਹੈ ਨਾ, ਚਾਹੇ ਉਹ ਜੰਮਦਾ ਜਵਾਕ ਹੋਵੇ ਜਾਂ ਛੋਟਾ ਜਿਹਾ ਹੁੰਦਾ। ਸੋ ਇਹ ਬੜੀ ਇੰਟਰਸਟਿੰਗ ਚੀਜ਼ ਹੈਗੀ, ਮੈਨੂੰ ਲੱਗਦਾ ਵੀ ਇਹਦੇ ਨਾਲ ਯੂਥ ਨੂੰ ਬੜੀ ਸਾਰੀ ਜਾਣਕਾਰੀ ਮਿਲੇਗੀ ਆਪਣੇ ਕਲਚਰ ਨੂੰ ਲੈ ਕੇ ਵੀ।
ਪੁਰਾਣੇ ਟਾਈਮਾਂ 'ਚ ਬੜੇ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਸੀ ਸਰਬਾਲੇ ਦਾ। ਇਹ ਆਪਾਂ ਇਸ ਫਿਲਮ 'ਚ ਮੈਂ ਸਿੱਖੀ ਹੈ ਇਹ ਚੀਜ਼।
ਬਹੁਤ ਟਾਈਮ ਵੀ ਲੱਗ ਗਿਆ ਤੁਹਾਨੂੰ ਦੁਬਾਰਾ ਵਾਪਸੀ ਕਰਨ 'ਚ, ਇਸ ਦੀ ਕੀ ਵਜ੍ਹਾ ਰਹੀ ਹੈ?
ਕਦੀ ਟੇਕ ਹੀ ਨਾ ਹੋਵੇ, ਹੱਸ ਹੱਸ ਕੇ ਦੋਹਰੇ ਹੋ ਜਾਈਏ, ਕਦੀ ਗਿੱਪੀ ਬਾਈ ਕੁਛ ਪੰਚ ਮਾਰ ਦੇਣ, ਕਦੀ ਐਮੀ ਬਾਈ ਕੁਛ ਪੰਚ ਮਾਰ ਦੇਣ। ਹਾਸਾ ਮਜ਼ਾਕ ਇੱਕ ਪਾਸੇ, ਜਦੋਂ ਕੈਮਰਾ ਔਨ ਹੋ ਜਾਂਦਾ ਸੀ ਨਾ, ਉਹ ਤੁਸੀਂ ਪਛਾਣ ਨਹੀਂ ਸਕਦੇ ਸੀ ਕਿ ਇਹ ਰੱਜੋ ਹੈ ਕਿ ਸਰਗੁਣ ਹੈ, ਉੱਧਰੋਂ ਪਿਆਰੋ ਹੈ ਕਿ ਨਿਮਰਤ ਹੈ। ਮਤਲਬ ਲਿਟਰਲੀ ਘੋਟ ਕੇ ਪੀ ਗਏ ਇਹ।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਬਹੁਤ ਜਲਦ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਵਾਲੀ ਹੈ Sarbala Ji. ਜੇਕਰ ਇਸ ਸਟਾਰ ਕਾਸਟ ਦੀ ਗੱਲ ਕਰਾਂ ਤਾਂ ਇਸ ਵਿੱਚ ਗਿੱਪੀ ਗਰੇਵਾਲ, ਐਮੀ ਵਿਰਕ, ਸਰਗੁਣ ਮਹਿਤਾ, ਨਿਮਰਤ ਖਹਿਰਾ ਤੇ ਹੋਰ ਬਹੁਤ ਸਾਰੇ ਸਿਤਾਰੇ ਨਜ਼ਰ ਆਉਣ ਵਾਲੇ ਆ, ਯਾਨੀ ਕਿ ਇਹ ਮਲਟੀ ਸਟਾਰਰ ਐਂਟਰਟੇਨਿੰਗ ਫਿਲਮ ਹੋਣ ਵਾਲੀ ਹੈ। ਸੋ ਫਿਲਮ ਦੇ ਡਾਇਰੈਕਟਰ ਮਨਦੀਪ ਕੁਮਾਰ ਜੀ ਸਾਡੇ ਨਾਲ ਮੌਜੂਦ ਆ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨ ਭਾਗ ਮੇਰੇ।
ਕਿਵੇਂ ਹਾਲ ਚਾਲ ਸਰ?
ਬਹੁਤ ਵਧੀਆ ਜੀ।
ਜੀ, ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੀ ਫਿਲਮ ਦੇ ਲਈ ਬਹੁਤ-ਬਹੁਤ ਮੁਬਾਰਕਾਂ। ਸੋ ਮਲਟੀ ਸਟਾਰਰ ਫਿਲਮ ਹੋਣ ਵਾਲੀ ਹੈ, ਬਹੁਤ ਸਾਰੇ ਕਲਾਕਾਰ, ਯਾਨੀ ਕਿ ਵੱਡੇ ਕਲਾਕਾਰ ਵੀ ਇਸ ਦੇ ਵਿੱਚ ਇਕੱਠਿਆਂ ਨਜ਼ਰ ਆ ਰਹੇ ਆ। ਸੋ ਇੱਕ ਤਾਂ ਦੇਖਣਾ ਹੀ ਬਹੁਤ ਸਾਡੇ ਲਈ ਵੱਡੀ ਚੀਜ਼ ਹੋਣ ਵਾਲੀ ਹੈ, ਐਂਟਰਟੇਨਿੰਗ ਚੀਜ਼ ਹੋਣ ਵਾਲੀ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸੀਗਾ ਉਹਨਾਂ ਦੇ ਨਾਲ ਕੰਮ ਕਰਨ ਦਾ?
ਮੇਰਾ ਜੀ ਬਹੁਤ ਹੀ ਬਹੁਤ ਹੀ ਇਹ ਵਧੀਆ ਐਕਸਪੀਰੀਅੰਸ ਰਿਹਾ। ਇੱਕ ਤਾਂ ਮੈਂ ਲੱਕੀ ਹਾਂ ਕਿ ਇੰਨੇ ਵਧੀਆ ਸਾਡੇ ਚੋਟੀ ਦੇ ਐਕਟਰਸ ਇੰਡਸਟਰੀ ਦੇ ਇੰਨਾ ਭਰੋਸਾ ਕਰਦੇ ਆ ਸਾਡੇ 'ਤੇ ਕਿ ਇਸ ਫਿਲਮ ਦੀ ਬਾਗਡੋਰ ਮੇਰੇ ਹੱਥ ਹੈ ਅਤੇ ਉਹ ਮੇਰੀ ਫਿਲਮ ਦਾ ਪਾਰਟ ਨੇ। ਔਰ ਮੈਂ ਆਪਣੇ ਮੇਨ ਜਿਹੜੇ ਸਟਾਰ ਕਾਸਟ ਤੋਂ ਇਲਾਵਾ ਮੇਰੀ ਇੰਡਸਟਰੀ ਦੇ ਮੈਂ ਘੱਟ ਤੋਂ ਘੱਟ ਨਹੀਂ ਤਾਂ 50 50 55 60 ਲੋਕ ਇਸ ਫਿਲਮ 'ਚ ਕਾਸਟ ਕੀਤੇ ਹੈ। ਔਰ ਮੈਂ ਇੱਕ ਇੱਕ ਦੀ ਤਾਰੀਫ ਕਰਦਾ ਨਹੀਂ ਥੱਕਦਾ, ਭਾਵੇਂ ਕੋਈ ਦੋ ਲਾਈਨ ਵਾਲਾ ਸੀਨ ਕੀਤਾ ਕਿਸੇ ਨੇ, ਭਾਵੇਂ ਵੱਡਾ ਸੀਨ ਕੀਤਾ। ਇਹਨਾਂ ਦੇ ਬਦੌਲਤ ਹੀ ਐਕਟਰ ਹੀ ਫਿਲਮ ਦਾ ਮੂੰਹ ਮੱਥਾ ਹੁੰਦੇ ਆ ਜੀ, ਆਪਾਂ ਤਾਂ ਚਲੋ ਕੈਮਰੇ ਦੇ ਪਿੱਛੇ ਰਹਿਣਾ ਅਤੇ ਬਹੁਤ ਹੀ ਚੋਟੀ ਦਾ ਕੰਮ ਕੀਤਾ ਸਾਰਿਆਂ ਨੇ।
ਸੋ ਜੇਕਰ ਫਿਲਮ ਦੀ ਗੱਲ ਕਰੀਏ, ਜਦੋਂ ਅਸੀਂ ਟ੍ਰੇਲਰ ਦੇਖਿਆ ਤਾਂ 1940 ਦਾ ਕਨਸੈਪਟ ਜੋ ਹੈ ਦਿਖਾਇਆ ਗਿਆ। ਸੋ ਉਹ ਮੈਨੂੰ ਲੱਗਦਾ ਵੀ ਜਦੋਂ ਆਪਾਂ ਪੁਰਾਣਾ ਟਾਈਮ ਦਿਖਾਉਣਾ ਹੋਵੇ, ਕਿਤੇ ਨਾ ਕਿਤੇ ਔਖਾ ਹੁੰਦਾ ਉਹਨਾਂ ਦੀ ਚੀਜ਼ਾਂ ਨੂੰ ਐਗਜ਼ੈਕਟ ਉੱਦਾਂ ਦਿਖਾਉਣਾ। ਸੋ ਉਹ ਤੁਹਾਡੇ ਲਈ ਕਿੰਨਾ ਕੁ ਰਿਹਾ ਔਖਾ ਕੰਮ?
ਦੇਖੋ, ਬਹੁਤ ਔਖਾ ਇਸ ਕਰਕੇ ਵੀ ਹੁੰਦਾ ਕਿਉਂਕਿ ਉਹ ਸਮਾਂ ਆਪਾਂ ਆਪਣੇ ਅੱਖੀਂ ਨਹੀਂ ਵੇਖਿਆ। ਆਪਾਂ ਵਡੇਰਿਆਂ ਤੋਂ ਸੁਣਿਆ, ਆਪਾਂ ਆਪਣੇ ਕਿਤਾਬਾਂ 'ਚ ਪੜ੍ਹਿਆ, ਫਿਰ ਆਪਾਂ ਇਸ ਫਿਲਮ 'ਤੇ ਰਿਸਰਚ ਕਰਨੀ ਸ਼ੁਰੂ ਕੀਤੀ ਕਿ ਐਗਜ਼ੈਕਟਲੀ ਕੀ ਹੁੰਦਾ ਸੀ ਉਹਨਾਂ ਦਿਨਾਂ 'ਚ। ਮੇਰੇ ਲਈ ਤਾਂ ਇਹੀ ਬਹੁਤ ਵੱਡੀ ਚੀਜ਼ ਸੀਗੀ ਕਿ ਉਹਨਾਂ ਦਿਨਾਂ 'ਚ ਸਰਬਾਲਾ ਹਾਣ ਦਾ ਹੁੰਦਾ ਸੀ ਲਾੜੇ ਦੇ। ਇਹ ਮਤਲਬ ਮੈਂ ਜਦੋਂ ਸੁਣਿਆ, ਮੈਨੂੰ ਲੱਗਾ ਯਾਰ ਇਹ ਤਾਂ ਮੈਨੂੰ ਹੀ ਨਹੀਂ ਪਤਾ, ਔਰ ਹੋ ਸਕਦਾ ਪੰਜਾਬ ਦੀ ਨਵੀਂ ਪੀੜ੍ਹੀ 'ਚ ਐਸੇ ਬਹੁਤ ਲੋਕਾਂ ਨੂੰ ਨਾ ਪਤਾ ਹੋਵੇ ਇਹ ਚੀਜ਼। ਇਹ ਆਈਡੀਆ ਤੋਂ ਮੈਂ ਬਹੁਤ ਐਕਸਾਈਟ ਹੋਇਆ। ਫਿਰ ਆਪਾਂ ਇਹਨੂੰ ਇਹਦੇ ਆਲੇ ਦੁਆਲੇ ਤਾਣਾ ਬਾਣਾ ਬੁਣਿਆ, ਫਿਲਮ ਦੀ ਕਹਾਣੀ ਕ੍ਰੀਏਟ ਕੀਤੀ ਔਰ ਇੱਕ ਐਸੀ ਟੀਮ ਲਈ ਹੈ, ਐਸੇ ਆਰਟ ਡਾਇਰੈਕਟਰ ਲਏ ਜਿਨ੍ਹਾਂ ਨੂੰ ਪੰਜਾਬ ਦੇ ਵਿਰਸੇ ਦੀ, ਕਲਚਰ ਦੀ ਬਹੁਤ ਸਮਝ ਹੈ। ਆਪਾਂ ਉਹਨਾਂ ਲੋਕੇਸ਼ਨਾਂ 'ਤੇ ਗਏ ਕਿ ਜਿਹੜੇ ਪੁਰਾਣੇ ਕੱਚੇ ਘਰ ਆਪਾਂ ਲੱਭੀ ਉਹਨਾਂ ਟਾਈਮਾਂ 'ਚ ਹੁੰਦੇ ਸੀ, ਫਿਰ ਉੱਦਾਂ ਦੀਆਂ ਕਢਾਈਆਂ, ਉੱਦਾਂ ਦੀਆਂ ਦਰੀਆਂ, ਉੱਦਾਂ ਦੀਆਂ ਚਾਦਰਾਂ ਪੁਰਾਣੇ ਟਾਈਮਾਂ 'ਚੋਂ ਆਪਾਂ ਲੱਭ ਲੱਭ ਕੇ ਲੈ ਕੇ ਆਏ। ਨਹੀਂ ਵੀ ਜਿੱਥੇ ਲੱਭੀਆਂ ਉੱਥੇ ਕ੍ਰੀਏਟ ਕੀਤੀਆਂ, ਅਤੇ ਪੁਰਾਣਾ ਬਹਿਣ ਦਾ ਸਿਸਟਮ ਕਿੱਦਾਂ ਦਾ ਸੀਗਾ, ਚੁੱਲ੍ਹੇ ਚੌਂਕੇ ਕਿੱਦਾਂ ਦੇ ਸੀਗੇ, ਡਿਟੇਲਿੰਗ ਬਹੁਤ ਹੋਈ ਹੈ ਜੀ ਫਿਲਮ 'ਤੇ ਪੂਰੀ ਟੀਮ ਦੀ।
ਸੋ ਜਿਵੇਂ ਤੁਸੀਂ ਬੜੀ ਇੰਟਰਸਟਿੰਗ ਚੀਜ਼ ਦੱਸੀ, ਕਿਉਂਕਿ ਅੱਜ ਕੱਲ੍ਹ ਅਸੀਂ ਜਦੋਂ ਸਰਬਾਲਾ ਦੇਖਦੇ ਹਾਂ, ਉਹ ਛੋਟਾ ਜਿਹਾ ਜਵਾਕ ਹੀ ਹੁੰਦਾ ਹੈ ਨਾ, ਚਾਹੇ ਉਹ ਜੰਮਦਾ ਜਵਾਕ ਹੋਵੇ ਜਾਂ ਛੋਟਾ ਜਿਹਾ ਹੁੰਦਾ। ਸੋ ਇਹ ਬੜੀ ਇੰਟਰਸਟਿੰਗ ਚੀਜ਼ ਹੈਗੀ, ਮੈਨੂੰ ਲੱਗਦਾ ਵੀ ਇਹਦੇ ਨਾਲ ਯੂਥ ਨੂੰ ਬੜੀ ਸਾਰੀ ਜਾਣਕਾਰੀ ਮਿਲੇਗੀ ਆਪਣੇ ਕਲਚਰ ਨੂੰ ਲੈ ਕੇ ਵੀ।
ਬਿਲਕੁਲ ਮੈਮ, ਅੱਜ ਕੱਲ੍ਹ ਤਾਂ ਚਲੋ ਜਿਹਨੂੰ ਵੀ ਕੋਈ ਚਾਅ ਚਾਅ 'ਚ ਸ਼ੇਰਵਾਨੀ ਲਾੜੇ ਵਰਗੀ ਪਵਾਤੀ, ਕਿਰਪਾਨ ਫੜਾਤੀ ਛੋਟੇ ਜਵਾਕ ਨੂੰ, ਉਹੀ ਰਹਿ ਗਿਆ ਜੀ। ਸਰਬਾਲਿਆਂ ਦਾ ਟ੍ਰੈਡੀਸ਼ਨ ਕਸਟਮਰੀ ਜਿਹਾ ਰਹਿ ਗਿਆ। ਬਟ ਪੁਰਾਣੇ ਟਾਈਮਾਂ 'ਚ ਬੜੇ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਸੀ ਸਰਬਾਲੇ ਦਾ। ਇਹ ਆਪਾਂ ਇਸ ਫਿਲਮ 'ਚ ਮੈਂ ਸਿੱਖੀ ਹੈ ਇਹ ਚੀਜ਼, ਅਤੇ ਹੋ ਸਕਦਾ ਹੈ, ਮਤਲਬ ਮੈਨੂੰ ਪਤਾ ਨਹੀਂ, ਕੱਲ੍ਹ ਨੂੰ ਦੁਬਾਰਾ ਤੋਂ ਹਾਣ ਦੇ ਸਰਬਾਲੇ ਬਣਨ ਲੱਗ ਜਾਣ, you never ਨੋ ਜੀ।
ਜੀ ਬਿਲਕੁਲ। ਸੋ ਉੱਥੇ ਹੀ ਜੇਕਰ ਇੱਕ ਸਵਾਲ ਇਹ ਵੀ ਹੈ ਵੀ ਤੁਸੀਂ ਪਹਿਲੇ ਵੀ ਪੰਜਾਬੀ ਫਿਲਮਾਂ ਕੀਤੀਆਂ ਆ, ਬਹੁਤ ਟਾਈਮ ਵੀ ਲੱਗ ਗਿਆ ਤੁਹਾਨੂੰ ਦੁਬਾਰਾ ਵਾਪਸੀ ਕਰਨ 'ਚ, ਇਸ ਦੀ ਕੀ ਵਜ੍ਹਾ ਰਹੀ ਹੈ?
ਆਪਾਂ ਲੱਗੇ ਰਹੇ ਹਾਂ ਫਿਲਮਾਂ 'ਤੇ, ਕਹਾਣੀਆਂ 'ਤੇ, ਸਟੋਰੀਆਂ 'ਤੇ। ਕਈ ਵਾਰੀ ਹੁੰਦਾ ਹੈ ਕਿ ਬਣਾਉਂਦੇ ਬਣਾਉਂਦੇ ਲੱਗਣ ਲੱਗ ਜਾਂਦਾ ਯਾਰ ਸ਼ਾਇਦ ਕੁਛ ਹੋਰ ਬੈਟਰ ਕਰ ਲਈਏ ਆਪਾਂ ਇਸ ਤੋਂ। ਉਹ ਪ੍ਰੋਸੈਸ 'ਚ ਕਈ ਵਾਰੀ ਆਪਾਂ ਨੂੰ ਪੂਰਾ ਪੂਰਾ ਸਾਲ ਲੱਗ ਜਾਂਦਾ ਇੱਕ ਕਹਾਣੀ 'ਤੇ, ਮਗਰ ਇੰਨੀ ਆਪਾਂ ਖੁੱਭ ਕੇ ਕਰੀਦਾ ਉਸ 'ਚ ਕੰਮ। ਬਟ ਆਹ ਜਦੋਂ ਕਹਾਣੀ ਮੇਰੇ ਕੋਲ ਆਈ, ਮੈਨੂੰ ਸੀਗਾ ਇਹ ਤਾਂ ਬਣਾਉਣੀ ਪੈਣੀ ਹੈ, ਇਸ ਤੋਂ ਪਿੱਛੇ ਨਹੀਂ ਹਟ ਸਕਦੇ। ਅਤੇ ਇਹ ਕੰਮ ਸੀਗਾ ਵੀ ਥੋੜ੍ਹਾ ਔਖਾ, ਕਿਉਂਕਿ ਸਟਾਰ ਕਾਸਟ ਇਹਦੀ ਇੱਦਾਂ ਦੀ ਹੈ ਕਿ ਕਹਿੰਦੇ ਕਹਿੰਦੇ ਵੀ ਨਾ ਤਾਂ ਫਿਲਮ ਮਹਿੰਗੀ ਬਹੁਤ ਹੋ ਜਾਂਦੀ ਹੈ। ਉਹਦੇ ਲਈ ਫਿਰ ਪ੍ਰੋਡਿਊਸਰ ਵੀ ਬਹੁਤ ਜ਼ਿੰਮੇਵਾਰੀ ਵਾਲਾ ਚਾਹੀਦਾ। ਅਤੇ ਆਪਣੇ ਟਿਪਸ ਕੰਪਨੀ ਦੇ ਕੁਮਾਰ ਤੁਰਾਨੀ ਸਾਹਿਬ, ਉਹ ਮੇਰੇ ਹਿਸਾਬ ਨਾਲ ਬਹੁਤ ਤਕੜੇ ਹੋ ਕੇ ਨਾਲ ਰਹੇ ਆ। ਉਹਨਾਂ ਨੇ ਬਹੁਤ ਜਿਗਰਾ ਦਿਖਾਇਆ ਔਰ ਕਹਿੰਦੇ ਤੂੰ ਫਿਲਮ 'ਤੇ ਕੰਪਰੋਮਾਈਜ਼ ਨਹੀਂ ਕਰਨਾ, ਤੂੰ ਚਿੰਤਾ ਨਾ ਕਰ ਕਿ ਜੋ ਵੀ ਫਿਲਮ ਦਾ ਖਰਚਾ ਹੁੰਦਾ ਮੈਂ ਨਾਲ ਬੈਠਾ ਹਾਂ। ਅਤੇ ਕਿਉਂਕਿ ਉਹਨਾਂ ਨੂੰ ਵੀ ਇਸ ਚੀਜ਼ 'ਤੇ ਭਰੋਸਾ ਹੈ ਕਿ ਆਡੀਅੰਸ ਉਸ ਚੀਜ਼ ਦਾ ਮੁੱਲ ਮੋੜੇਗੀ। ਅਤੇ ਉਮੀਦ ਇਹੀ ਹੈ ਜੀ, ਹੁਣ ਆਪਾਂ ਨਿਮਾਣੇ ਹੋ ਕੇ ਆਡੀਅੰਸ ਸਾਹਮਣੇ ਪੇਸ਼ ਕੀਤੀ ਹੈ ਫਿਲਮ, ਅਤੇ ਜਿੰਨਾ ਟ੍ਰੇਲਰ ਨੂੰ ਭਰਵਾਂ ਹੁੰਗਾਰਾ ਮਿਲਿਆ ਹੈ, ਫਿਲਮ ਨੂੰ ਵੀ ਜ਼ਰੂਰ ਮਿਲੇਗਾ ਜੀ।
ਇਸ ਫਿਲਮ ਦੇ ਗਾਣੇ ਵੀ ਬੜੇ ਪਸੰਦ ਕੀਤੇ ਜਾ ਰਹੇ ਸਾਰੇ।
ਹਾਂ ਜੀ ਹਾਂ, ਮੈਂ ਤਾਂ ਬੜਾ ਚਾਅ ਆ, ਸਗੋਂ ਹਾਲੇ ਗਾਣੇ ਮੁੱਕੇ ਨਹੀਂ ਸਾਡੇ। ਹਾਂਜੀ, ਹਾਲੇ ਦੋ ਤਿੰਨ ਗਾਣੇ ਮੇਰੇ ਹੋਰ ਹੈਗੇ ਆ। ਕੱਲ੍ਹ ਪਰਸੋਂ ਮੇਰਾ ਫਿਲਮ ਦਾ ਟਾਈਟਲ ਟਰੈਕ Sarbala Ji ਰਿਲੀਜ਼ ਹੋਣ ਵਾਲਾ ਹੈ। ਫਿਰ ਮੇਰੇ ਅੱਗੇ ਹੋਰ ਜੋਤੀ ਨੂਰਾ ਦਾ ਸੈਡ Song ਹੈ, ਭੁਪਿੰਦਰ ਬੱਬਲ ਜੀ ਦਾ ਵਾਰ ਵਾਰ ਉੱਤੇ Song ਹੈ, ਵਾਰ ਵੀਰ ਰਸ ਦਾ Song ਹੈ, ਅਤੇ ਗਾਣੇ ਤਾਂ ਹਾਲੇ ਠਾਹ ਠਾਹ ਆਉਣਗੇ ਹੋਰ।
ਸੋ ਅੱਛਾ, ਉੱਥੇ ਜੇਕਰ ਅਸੀਂ ਪੰਜਾਬੀ Industry ਦੀ ਗੱਲ ਕਰੀਏ ਤਾਂ ਅੱਜ ਦੇ ਟਾਈਮ 'ਚ ਤੁਸੀਂ ਪੰਜਾਬੀ Industry ਦਾ ਗ੍ਰਾਫ ਕਿਵੇਂ ਵੇਖਦੇ ਹੋ?
ਸਾਡੀ Industry ਕਾਫੀ ਟਾਈਮਾਂ ਤੋਂ ਲੱਗੀ ਹੋਈ ਹੈ, ਹੀਲਾ ਆਪਾਂ ਕੋਸ਼ਿਸ਼ ਕਰੀ ਜਾ ਰਹੇ ਹਾਂ, ਬਟ ਆਪਣੇ ਨਾ ਬਾਕਸ ਆਫਿਸ ਦੇ ਨੰਬਰਸ 'ਤੇ ਆਪਾਂ ਹਾਲੇ ਬਹੁਤ ਬਾਕੀ ਦੀਆਂ ਇੰਡਸਟਰੀਆਂ ਤੋਂ ਥੋੜ੍ਹਾ ਜਿਹਾ ਪਿੱਛੇ ਹਾਂ। ਆਪਾਂ ਗੱਲ ਤਾਂ ਜ਼ਰੂਰ ਕਰਦੇ ਹਾਂ ਕਿ ਆਪਾਂ ਸਾਊਥ ਨੂੰ ਕੰਪੀਟ ਕਰਾਂਗੇ, ਬਾਲੀਵੁੱਡ ਨੂੰ ਕੰਪੀਟ ਕਰਾਂਗੇ, ਅੱਛੀ ਗੱਲ ਹੈ, ਬਟ ਉਹ ਕਰਨ ਲਈ ਸਾਨੂੰ ਵੱਡੇ ਵੱਡੇ ਫਿਗਰਸ, ਵੱਡੇ ਵੱਡੇ ਨੰਬਰਸ ਦੀ ਜ਼ਰੂਰਤ ਹੈ। ਉਹਦਾ ਮਤਲਬ ਇਹ ਨਹੀਂ ਕਿ ਆਪਾਂ ਲਾਲਚੀ ਜਾਂ ਮਨੀ ਮਾਈਂਡਡ ਹਾਂ, ਕਿਉਂਕਿ ਬਾਕਸ ਆਫਿਸ ਇੱਕ ਐਸਾ ਮਿਆਰ ਹੈ ਜਿਸ ਤੋਂ ਤੁਹਾਡੀ ਫਿਲਮ ਦੀ ਸਕਸੈਸ ਨਾਪੀ ਜਾਂਦੀ ਹੈ, ਅਤੇ ਅਗਰ ਹਰ ਫਿਲਮ ਇੱਕ ਆਪਣੇ ਖਰਚੇ ਤੋਂ ਬਹੁਤ ਵੱਧ ਚੜ੍ਹ ਕੇ ਕਮਾਈ ਕਰੇਗੀ ਤਾਂ ਹੀ ਅਗਲੀ ਵਾਰ ਉਹ ਹੌਸਲਾ ਬਣਦਾ ਹੈ ਮੇਕਰਸ ਦਾ ਕਿ ਆਪਾਂ ਦੁਬਾਰਾ ਅਟੈਂਪਟ ਕਰੀਏ। ਸਾਊਥ ਦੀਆਂ ਫਿਲਮਾਂ 'ਤੇ ਮਲਟੀ ਸਟਾਰਰ ਕਿੰਨੇ ਲੋਕ ਕੰਮ ਕਰਦੇ ਆ ਇਕੱਠੇ ਹੋ ਕੇ, ਸਾਡੀ Industry 'ਚ ਚੱਲਣ ਹਲੇ ਥੋੜ੍ਹਾ ਘੱਟ ਹੈ। ਮੈਂ ਬਹੁਤ ਸਾਲ ਪਹਿਲਾਂ ਆਪਣੀ ਪਹਿਲੀ ਫਿਲਮ ਜਿਹੜੀ ਬਣਾਈ ਸੀ Jihne Mera Dil Luteya, ਉਹ 'ਚ ਵੀ ਇਕੱਠੇ ਕੀਤੇ ਸੀਗੇ। ਉਸ ਤੋਂ ਪਹਿਲਾਂ ਟਿਪਸ ਕੰਪਨੀ ਨੇ ਮੇਲ ਕਰਾ ਦੇ ਰੱਬਾ ਬਣਾਈ, ਉਸ 'ਚ ਵੀ ਇਕੱਠੇ ਕੀਤੇ ਸੀ। ਉਹ ਜਦੋਂ ਜਦੋਂ ਇਕੱਠੇ ਹੋਏ ਤਾਂ ਉਹ ਇੱਕ ਰਿਜ਼ਲਟ ਆਡੀਅੰਸ ਦੇ ਮਨ 'ਚ ਹਾਲੇ ਵੀ ਛਪਿਆ ਹੋਇਆ ਕਿ ਚਲੋ ਯਾਰ ਵਧੀਆ ਕੁਛ ਆ ਰਿਹਾ, ਚਲੋ ਮੇਲਾ ਲੱਗ ਰਿਹਾ, ਜਾ ਕੇ ਆਪਾਂ ਮੇਲੇ 'ਚ ਦੇਖੀਏ ਰੰਗ ਭਾਗ। ਅਤੇ ਹੁਣ ਉਮੀਦ ਹੈ ਕਿ ਆਹ ਜਿਹੜਾ 18 ਜੁਲਾਈ ਨੂੰ ਮੇਲਾ ਆਪਾਂ ਲਾ ਰਹੇ ਹਾਂ, ਇਹ 'ਚ ਹੁੰਮ ਹੁਮਾ ਕੇ ਆਏਗੀ ਜੀ ਆਡੀਅੰਸ।
ਉੱਥੇ ਜਿਵੇਂ ਗ੍ਰਾਫ ਦੀ ਗੱਲ ਵੀ ਹੋ ਰਹੀ ਹੈ ਤੇ ਨਾਲ ਦੀ ਨਾਲ ਜੇਕਰ ਆਪਾਂ ਕੰਸੈਪਟ ਦੀ ਵੀ ਗੱਲ ਕਰੀਏ, ਉਹ ਵੀ ਬਹੁਤ ਬਦਲਿਆ ਕਿ ਇੱਕ ਹੁਣ ਆਪਾਂ ਇੱਕ ਜੋਨਰ ਤੋਂ ਹਟ ਕੇ ਬਹੁਤ ਸਾਰੇ ਜੋਨਰਸ ਨੂੰ ਟਰਾਈ ਕਰ ਰਹੇ ਹਾਂ, ਉਸ ਦੇ ਉੱਤੇ ਤੁਹਾਡੇ ਕੀ ਵਿਚਾਰ ਹੈ?
ਦੇਖੋ, ਫਿਲਮ ਮੇਕਿੰਗ ਦੇ ਜੋਨਰ ਅਲੱਗ-ਅਲੱਗ ਹੋਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਗਰ ਤੁਸੀਂ ਦੇਖੀਏ ਕਿ ਸਾਡੀ Industry 'ਚ ਧਾਰਮਿਕ ਫਿਲਮਾਂ ਬਹੁਤ ਵਧੀਆ ਰਹੀਆਂ ਹੈ ਨਾ, ਆਪਣੇ ਕੋਲ ਬਹੁਤ ਵਧੀਆ ਵਧੀਆ ਐਗਜ਼ੈਂਪਲਾਂ ਆ। ਆਪਾਂ ਐਕਸ਼ਨ ਵੱਲ ਨੂੰ ਵੀ ਤੁਰੇ ਹਾਂ, ਫਿਰ ਕਾਮੇਡੀ ਤਾਂ ਕਾਮੇਡੀ ਪ੍ਰਧਾਨ ਤਾਂ ਰਹੀ ਹੈ, ਕਿਉਂਕਿ ਸਾਡੇ DNA, ਸਾਡੇ ਬਲੱਡ 'ਚ ਹੈ ਹੱਸਣਾ ਖੇਡਣਾ ਪੰਜਾਬੀਆਂ ਦੇ। ਉਸ ਤੋਂ ਇਲਾਵਾ ਇਮੋਸ਼ਨਲ ਫਿਲਮਾਂ ਕਿੰਨੀਆਂ ਕਰਨ ਲੱਗ ਗਏ ਹਾਂ ਆਪਾਂ, ਅਤੇ ਕਿਤੇ ਨਾ ਕਿਤੇ ਹੋਰਰ ਵੀ ਟਰਾਈ ਕੀਤੀਆਂ, ਹੁਣ ਬਿੰਨੂ ਬਾਈ ਨੇ ਜ਼ੋਂਬੀ ਲੈਂਡ ਟਰਾਈ ਕੀਤੀ ਹੈ। ਤਾਂ ਇਹ ਤਾਂ ਮਤਲਬ ਤੁਸੀਂ 4-5 ਸਾਲ ਪਹਿਲਾਂ ਬਹੁਤਾ ਇਮੈਜਿਨ ਨਹੀਂ ਕਰ ਸਕਦੇ ਸੀ, 8-10 ਸਾਲ ਪਹਿਲਾਂ, ਕਿ ਇੱਦਾਂ ਦੀਆਂ ਫਿਲਮਾਂ ਵੀ Industry 'ਚ ਬਣਨਗੀਆਂ। ਤਾਂ ਇੱਥੋਂ ਪਤਾ ਲੱਗਦਾ ਕਿ ਫਿਰ ਹੌਸਲੇ ਹੈਗੇ ਆ ਹਾਲੇ।
ਆਡੀਅੰਸ ਵੀ ਐਕਸੈਪਟੈਂਸ ਆ ਰਹੀ ਆ।
ਹੋ ਗਈ ਹੈ, ਸ਼ੁਰੂ ਹੋ ਗਈ ਹੈ, ਕਾਫੀ ਭਰਵਾਂ ਹੁੰਗਾਰਾ ਮਿਲਿਆ ਫਿਲਮਾਂ ਨੂੰ, ਔਰ ਆਡੀਅੰਸ ਮੈਂ ਕਹਿੰਦਾ ਨਾਲ ਤਕੜੀ ਰਵੇ, ਫਿਲਮਾਂ ਤਾਂ ਠਾਹ ਠਾਹ ਆਉਣਗੀਆਂ ਜੀ ਹੁਣ।
ਸੋ ਉੱਥੇ ਆਪਾਂ ਸੈੱਟ ਦੀ ਗੱਲ ਕਰੀਏ Sarbala Ji ਦੇ, ਤੇ ਉਹ ਤੁਸੀਂ ਕੈਮਰਾ ਦੇ ਪਿੱਛੇ ਕੰਮ ਕੀਤਾ ਆ ਤੇ ਤੁਸੀਂ ਦੇਖਿਆ ਹੋਏਗਾ ਸਟਾਰ ਕਾਸਟ ਕਿਵੇਂ ਮਜ਼ਾਕ ਮਸਤੀ ਓਬਵੀਅਸਲੀ ਚੱਲਦਾ ਹੋਏਗਾ ਪੂਰਾ, ਕਿਉਂਕਿ ਉਹ ਬਹੁਤ ਸੋਹਣੀ ਉਹਦਾ ਟ੍ਰੇਲਰ ਅਸੀਂ ਦੇਖਿਆ। ਸੋ ਤੁਸੀਂ ਕਿਹੜੇ ਕਿਹੜੇ ਮੂਮੈਂਟ ਦੇਖੇ ਆ ਵੀ ਜਿੱਥੇ ਪੂਰਾ ਹੱਸ ਕੇ ਹੱਸੇ ਹੋਵੋ ਤੁਸੀਂ ਚੰਗੇ ਤਰੀਕੇ ਦੇ ਨਾਲ?
ਹਾਂ, ਇੱਕ ਤਾਂ ਜਦੋਂ ਦਾ ਟ੍ਰੇਲਰ ਆ ਕੇ ਡਿੱਗਿਆ ਨਾ ਜੀ, ਇੱਕ ਉਹ ਲਾਸਟ ਵਿੱਚ ਮੇਰਾ ਉਹ ਸੀਨ ਦਾ ਜਿਹੜਾ ਸੈਕਸ਼ਨ ਹੈ, ਜਿਹੜਾ ਉਹ ਗੂੰਗੇ ਡਾਕੂ ਨਾਲ ਆ ਉਹ ਕਰਕੇ ਕੁਛ ਲੱਗੇ ਹੋਆ, ਉਹ ਬਹੁਤ ਚੱਲ ਰਿਹਾ। ਉਹ ਸ਼ੂਟਿੰਗ ਦੇ ਦੌਰਾਨ ਆਪਾਂ ਉਸ 'ਤੇ ਮਤਲਬ ਸਾਡੀਆਂ ਬੱਖੀਆਂ ਟੁੱਟ ਜਾਂਦੀਆਂ ਸੀ ਹੱਸ ਹੱਸ ਕੇ।
ਕਿਉਂਕਿ ਉਹ ਇੱਦਾਂ ਦਾ ਹੈ ਕਿ ਮਤਲਬ ਸ਼ੁਗਲ ਮੇਲਾ ਹੀ ਹੈ ਇੱਕ ਤਰ੍ਹਾਂ ਦਾ, ਅਤੇ ਉਹਦੀ ਮੈਨੂੰ ਬਹੁਤ ਯਾਦ ਹੈ। ਆਪਾਂ 1-1.5 ਘੰਟਾ ਲਗਾਤਾਰ ਸ਼ੂਟ ਕਰਦੇ ਰਹੇ ਉਹਨੂੰ, ਕਦੀ ਟੇਕ ਹੀ ਨਾ ਹੋਵੇ, ਹੱਸ ਹੱਸ ਕੇ ਦੋਹਰੇ ਹੋ ਜਾਈਏ, ਕਦੀ ਗਿੱਪੀ ਬਾਈ ਕੁਛ ਪੰਚ ਮਾਰ ਦੇਣ, ਕਦੀ ਐਮੀ ਬਾਈ ਕੁਛ ਪੰਚ ਮਾਰ ਦੇਣ। ਉਸ ਤੋਂ ਇਲਾਵਾ ਨਿਮਰਤ ਦਾ ਬਹੁਤ ਚੱਲਿਆ ਜਿਹੜਾ ਉਹ ਚੱਕ ਕੇ ਮਾਰਦੀ ਆ, ਚੱਕੋ ਸੀੜੀ ਸਿਆਪਾ ਭੈਣ ਦੇ ਵੀਰੋ, ਹੈਂ, ਉਹ ਤਾਂ ਵਾਇਰਲ ਹੀ ਹੋਇਆ ਪਿਆ ਉਹ।
ਹਾਂ, ਉਹ ਅਨਐਕਸਪੈਕਟਡ ਸੀਗਾ।
ਅਤੇ ਉਹ ਨਿਮਰਤ ਦੀ ਇੰਟਰੋਡਕਸ਼ਨ ਹੈ ਫਿਲਮ 'ਚ, ਉਹ ਪਹਿਲਾ ਸ਼ਾਰਟ ਫਿਲਮ ਦਾ ਸ਼ੂਟਿੰਗ ਦੌਰਾਨ ਨਿਮਰਤ ਨੇ ਉਹ ਦਿੱਤਾ ਸੀਗਾ, ਅਤੇ ਉਹਦੀ ਵੀ ਮੈਨੂੰ ਬਹੁਤ ਯਾਦ ਹੈ। ਉਹਦੇ ਵੀ 8-10 ਆਪਾਂ ਤਰੀਕਿਆਂ ਨਾਲ ਸ਼ੂਟ ਕਰਨ ਦੀ ਕੋਸ਼ਿਸ਼ ਕੀਤੀ ਸੀ ਅਤੇ ਮੇਰੇ ਹਿਸਾਬ ਨਾਲ ਤਾਂ ਵਧੀਆ ਬਣਿਆ ਉਹ।
ਮੈਨੂੰ ਲੱਗਦਾ ਵੀ ਨਿਮਰਤ ਜਿਵੇਂ ਰੀਅਲ ਲਾਈਫ 'ਚ ਕਾਫੀ ਡੀਸੈਂਟ ਹੈ, ਉਹ ਜੇਕਰ ਅਸੀਂ ਉੱਥੇ ਫਿਲਮਾਂ 'ਚ ਵੇਖਦੇ ਹਾਂ, ਇੱਕਦਮ ਅਲੱਗ ਉਹਨਾਂ ਦਾ ਕਿਰਦਾਰ ਹੁੰਦਾ ਤੇ ਲੋਕ ਉਸ ਕਿਰਦਾਰ ਨੂੰ ਪਸੰਦ ਵੀ ਬਹੁਤ ਕਰਦੇ ਤੇ ਉਹਨਾਂ ਦੇ ਜਿਹੜੇ ਡਾਇਲੋਗਸ ਹੁੰਦੇ ਆ ਬਹੁਤ ਵਾਇਰਲ ਹੁੰਦੇ, ਮੀਮਸ ਬਹੁਤ ਬਣਦੇ ਇਹਨਾਂ ਦੇ।
ਜੀ। ਮੈਨੂੰ ਲੱਗਦਾ ਨਿਮਰਤ ਐਸੀ ਕੁੜੀ ਹੈ ਜਿਹਨੂੰ ਲੋਕਾਂ ਨੇ ਹੁਣ ਨਾ ਧਾਰ ਲਿਆ ਹੈ ਕਿ ਇਹ ਇਹੋ ਜਿਹੀ ਹੈ। ਉਹਦੀ ਜਿਹੜੀ ਅਸਲ ਜ਼ਿੰਦਗੀ ਵਿਚਾਰੀ ਤਾਂ ਬੜੀ ਉਹ ਸਾਊ ਸਿੱਧੀ ਪੱਧਰੀ ਕੁੜੀ ਹੈ, ਉਹ ਤਾਂ ਲੋਕਾਂ ਦੇ ਮੈਨੂੰ ਲੱਗਦਾ ਚੇਤੇ ਵੀ ਨਹੀਂ ਆਉਂਦੀ ਹੋਣੀ। ਉਹਨਾਂ ਨੂੰ ਤਾਂ ਹੁੰਦਾ ਹੋਣਾ ਇਹਦੇ ਨਾਲ ਕੋਈ ਉੱਚੀ ਨੀਵੀਂ ਗੱਲ ਕਰਕੇ ਦੇਖੋ ਸਹੀ, ਅੱਗੇ ਉਹ ਟੁੱਟ ਕੇ ਪੈਣਾ ਇਹਨੇ। ਵਧੀਆ ਗੱਲ ਹੈ, ਮੈਨੂੰ ਲੱਗਦਾ ਥੋੜ੍ਹਾ ਰੋਬ ਹੋਣਾ ਚਾਹੀਦਾ।
ਤੇ ਉਹਦੀ ਜੇ ਸਰਗੁਣ ਦੀ ਗੱਲ ਕਰੀਏ, ਉਹ ਤਾਂ ਕਾਫੀ ਸ਼ਰਾਰਤੀ ਟਾਈਪ ਦੇ ਵੀ ਹੈਗੇ ਆ, ਹੈ ਨਾ? ਤਾਂ ਉਹਨਾਂ ਦਾ ਕਿਵੇਂ ਦਾ ਰਿਹਾ ਉਹਨਾਂ ਦਾ ਨੇਚਰ ਉੱਥੇ?
ਸਰਗੁਣ ਦਾ ਹੈ ਕਿ ਸਰਗੁਣ ਨੇ ਇੱਕ ਤਾਂ ਪੀਰੀਅਡ ਫਿਲਮ ਪਹਿਲਾਂ ਅੰਗਰੇਜ਼ ਵਰਗੀ ਚੋਟੀ ਦੀ ਫਿਲਮ ਕੀਤੀ ਹੋਇਆ, ਉਹਨੂੰ ਇਹਨਾਂ ਚੀਜ਼ਾਂ ਦਾ ਸੈਟਅਪ ਦੀ ਸਮਝ ਸੀਗੀ ਆਲਰੇਡੀ ਕਿ ਹਾਂ ਆਪਾਂ ਇੱਦਾਂ ਕਰਨਾ ਹੈ, ਚੁੰਨੀ ਸਿਰ ਤੋਂ ਨਹੀਂ ਲਾਹੁਣੀ, ਇੱਦਾਂ ਇੱਦਾਂ। ਉਹਦਾ ਆਪਣਾ ਇੱਕ ਸਟਾਈਲ ਹੈ। ਉਹਦਾ ਜਿਹੜਾ ਕਰੈਕਟਰ ਹੈ ਰੱਜੋ, ਉਹਨੂੰ ਮਤਲਬ ਬਹੁਤ ਬਖੂਬੀ ਕੀਤਾ ਔਰ ਐਕਟਰ ਇਹ ਨਾ ਸਾਰੇ ਪ੍ਰੋਫੈਸ਼ਨਲ ਬਹੁਤ ਹੈ। ਹਾਸਾ ਮਜ਼ਾਕ ਇੱਕ ਪਾਸੇ, ਜਦੋਂ ਕੈਮਰਾ ਔਨ ਹੋ ਜਾਂਦਾ ਸੀ ਨਾ, ਉਹ ਤੁਸੀਂ ਪਛਾਣ ਨਹੀਂ ਸਕਦੇ ਸੀ ਕਿ ਇਹ ਰੱਜੋ ਹੈ ਕਿ ਸਰਗੁਣ ਹੈ, ਉੱਧਰੋਂ ਪਿਆਰੋ ਹੈ ਕਿ ਨਿਮਰਤ ਹੈ, ਮਤਲਬ ਲਿਟਰਲੀ ਘੋਟ ਕੇ ਪੀ ਗਏ ਇਹ। ਬਹੁਤ ਬਹੁਤ ਮਜ਼ਾ ਆਇਆ ਜੀ।
ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਇੱਕੋ ਹੀ ਅਪੀਲ ਹੈ ਜੀ ਦਰਸ਼ਕਾਂ ਨੂੰ ਕਿ ਆਪਾਂ ਇਕੱਠੇ ਹੋਏ ਹਾਂ ਇਸ ਫਿਲਮ ਵਿੱਚ ਸਾਰੇ ਜਣੇ, ਔਰ ਇਸ ਪੱਧਰ 'ਤੇ ਇਕੱਠੇ ਹੋਏ ਹਾਂ ਜਿੱਥੇ ਸ਼ਾਇਦ ਆਪਾਂ ਸੋਚਦੇ ਹੀ ਰਹਿ ਜਾਂਦੇ ਯਾਰ ਕਦੀ ਕਰੀਏ ਇਕੱਠੇ ਕੰਮ ਕਰੀਏ, ਕਦੀ ਆਪਾਂ ਐਡਾ ਵੱਡਾ ਲਾਣਾ ਇਕੱਠਾ ਕਰੀਏ, ਐਡਾ ਟੱਬਰ ਇਕੱਠਾ ਕਰੀਏ। ਪਰ ਹੁਣ ਜੇ ਇਕੱਠੇ ਹੋ ਗਏ ਹਾਂ ਤਾਂ ਫਿਰ ਮੈਨੂੰ ਲੱਗਦਾ ਕਿ ਉਹ ਤੁਹਾਡੇ ਸਾਥ ਤੋਂ ਬਿਨਾਂ ਤਾਂ ਉਸ ਇਕੱਠ ਦਾ ਕੋਈ ਮਤਲਬ ਨਹੀਂ ਹੈ। 18 ਜੁਲਾਈ ਨੂੰ ਆਓ ਜ਼ਰੂਰ, ਹੁੰਮ ਹੁਮਾ ਕੇ ਆਓ ਜੀ। ਔਰ ਇਹ ਫਿਲਮ ਐਸੀ ਬਣੀ ਹੈ ਜੇ ਕਿ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਅਗਰ ਤੁਸੀਂ ਥੋੜ੍ਹੀ ਬਹੁਤੀ ਸਟ੍ਰੈਸ ਲੈ ਕੇ ਵੀ ਸਿਨੇਮਾ 'ਚ ਆਓਗੇ ਤਾਂ ਉਹ ਸਟ੍ਰੈਸ ਤੁਹਾਡੀ ਖਤਮ ਹੋ ਜਾਏਗੀ ਜਾਂਦੇ ਜਾਂਦੇ ਬਾਹਰ ਜੀ।
ਸੋ ਤੁਹਾਨੂੰ ਤੁਹਾਡੀ ਫਿਲਮ ਦੇ ਲਈ ਬਹੁਤ ਸਾਰੀਆਂ best wishes and all the best film cinema ਘਰਾਂ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਮੇਰੇ ਧੰਨ ਭਾਗ ਕਿ ਤੁਸੀਂ ਮੇਰੇ ਨਾਲ ਗੱਲ ਕੀਤੀ। Thank you so much.
Thank you so much sir.